ਮਿੱਤਰੋ, ਵਿਸੇਰਾ ਤੁਹਾਨੂੰ ਇਹ ਪੱਚੀ ਹਜ਼ਾਰ ਦੇ ਨੇੜੇ ਤੇੜੇ ਬਣ ਜੂਗਾ। ਬਹੁਤ ਵਧੀਆ ਵਿਸੇਰਾ ਗਾ ਤੇ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਆਪਾਂ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਕਰ ਲਿਓ ਜੀ ਤੇ ਨਾਲੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ। ਤੇ ਕਰਦੇ ਆਂ ਵਿਸੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਛੇ ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਚੰਗੀ ਹਾਈਟ ਕਰੂ ਆਉਣ ਵਾਲੇ ਸਮੇਂ 'ਚ ਮਿੱਤਰੋ। ਤੇ ਜਲੰਧਰ ਏਰੀਆ ਬਾਈ ਹੋਰਿਆਂ ਦਾ ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ। ਤੇ ਤੀਹ ਹਜ਼ਾਰ ਮੁੱਲ ਕਰਦੇ ਆ ਬਾਈ ਹੋਰੇ, ਪੱਚੀ ਹਜ਼ਾਰ ਦੇ ਨੇੜੇ ਤੇੜੇ ਬਣ ਜੂਗਾ। ਤੇ ਜੇ ਕੋਈ ਵੀਰ ਭਰਾ ਹੈਗਾ ਖਰੀਦਣ ਦਾ ਚਾਹਵਾਨ ਤਾਂ ਨੰਬਰ ਆਪਾਂ ਸਕਰੀਨ ਤੇ ਸ਼ੋਅ ਕਰਤਾ ਮਾਲਕ ਵੀਰਾਂ ਦਾ, ਗੱਲਬਾਤ ਕਰ ਸਕਦੇ ਹੋ। ਤੇ ਜੇ ਕੋਈ ਮਾੜੀ ਮੋਟੀ ਡਿਟੇਲ ਰਹਿ ਗਈ ਹੋਈ ਤਾਂ ਮਾਲਕ ਵੀਰਾਂ ਤੋਂ ਲੈ ਲਿਓ ਜੀ। ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕੋਈ ਵੀਰ ਭਰਾ ਵੀਡੀਓ ਕਰਵਾਉਣ ਦਾ ਚਾਹਵਾਨ ਹੈਗਾ, ਅੱਸੀ ਪੰਜ ਅਠਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ ਫੋਟੋਆਂ ਵੀਡੀਓ ਭੇਜ ਕੇ ਆਪਣੇ ਨਾਲ ਗੱਲਬਾਤ ਕਰਨ ਤੋਂ ਬਾਅਦ ਵੀਡੀਓ ਪਵਾ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।